ਨਾਨਕ ਸਾਹਿਬ ਕਹਿੰਦੇ, ਭਾਦੋ ਭਰਮ ਭੁੱਲੀ ਭਰ ਜੋਬਨ ਪਛਤਾਣੀ। ਭਰਮ ਭੁੱਲੀ, ਵਿਅਰਥ ਗਿਆ ਉਹਦਾ ਜੋਬਨ। ਸਭ ਪਾਸੇ ਸਾਵਣ ਲੰਘਿਆ, ਬਰਸਾਤ ਹੋਈ, ਪਾਣੀ ਪਾਣੀ ਭਰ ਗਿਆ, ਸਭ ਕੁਝ ਚਹਿਕ ਰਿਹਾ, ਪਰ ਜਿਹੜੀ ਭਰਮ ਚ ਭੁੱਲੀ ਹੋਈ ਹੈ, ਜੋਬਨ ਚ ਕੰਤ ਨਾਲੋਂ ਦੂਜਾ ਭਾਏ ਲੱਗੀ ਹੋਈ ਹੈ, ਉਹ ਕੁਰਲਾ ਰਹੀ ਹੈ, ਉਹਨੂੰ ਸੁੱਖ ਨਹੀਂ ਆ ਰਿਹਾ। ਤੂੰ ਵੀ ਚਰਨ ਬੋਹਿਥ ਨਾਲ ਜੁੜ ਜਾ, ਤੂੰ ਵੀ ਮਾੜੇ ਕਰਮ ਬੀਜਣੇ ਬੀਜ ਛੱਡ ਦੇ, ਜਿਹਾ ਬੀਜੈ ਸੋ ਲੁਣੈ। ਜਿਸ ਦਿਨ ਸਮਝ ਆ ਗਈ, ਜਿਸ ਦਿਨ ਭਰੋਸਾ ਪੱਕਾ ਹੋ ਗਿਆ, ਫਿਰ ਭਾਦੋਂ ਬਹੁਤ ਆਨੰਦ ਚ ਗੁਜ਼ਰੇਗਾ। ਭਾਦੋ ਭਰਮ ਭੁੱਲੀ ਭਰ ਜੋਬਨ ਪਛਤਾਣੀ, ਜਲ ਥਲ ਨੀਰ ਭਰੈ ਬਰਸ ਰੁਤੈ ਰੰਗ ਮਾਣੀ, ਬਰਸੈ ਨਿਸਕਾਲੀ ਕਿਉ ਸੁਖ ਬਾਲੀ, ਦਾਦਰ ਮੋਰ ਲਵੰਤੇ। ਦਾਦਰ ਕਹਿੰਦੇ ਆ ਡੱਡੂ ਨੂੰ, ਮੋਰ ਡੱਡੂ ਬੋਲ ਰਹੇ ਨੇ, ਬੜਾ ਸੋਹਣਾ ਵਾਤਾਵਰਨ ਹੈ, ਛੱਪੜ ਤਲਾਬ ਭਰੇ ਹੋਏ ਆ, ਦੁਨੀਆ ਚਹਿਕ ਰਹੀ ਹੈ, ਪੰਛੀ ਚਹਿਕ ਰਹੇ ਨੇ, ਪਰ ਇਹ ਜਿਹੜੀ ਕੰਤ ਨਾਲੋਂ ਟੁੱਟੀ ਹੋਈ ਹੈ ਨਾ ਦੂਜਾ ਭਾਏ ਵਾਲੀ, ਇਹਨੂੰ ਸੁੱਖ ਨਹੀਂ ਆ ਸਕਦਾ। ਦਾਦਰ ਮੋਰ ਲਵੰਤੇ, ਪ੍ਰਿਓ ਪ੍ਰਿਓ ਚਵੈ ਬੰਬੀਹਾ ਬੋਲੇ, ਭੁਯੰਗਮ ਫਿਰੈ ਡਸੰਤੇ। ਉਧਰ ਬੰਬੀਹਾ ਪ੍ਰੇਮ ਦੇ ਗੀਤ ਗਾ ਰਿਹਾ, ਇਹਨੂੰ ਬਿਰਹੜੇ ਦੇ ਸੱਪ ਡੰਗ ਰਹੇ। ਉਧਰ ਸਾਰਾ ਕੁਝ ਖਿੜਿਆ ਪਿਆ, ਇਹ ਕੰਤ ਤੋਂ ਵਿਹੂਣੀ ਮੱਛਰ ਡੰਗ ਸਾਇਰ ਭਰ ਸੁ ਭਰ, ਬਿਨ ਹਰ ਕਿਉ ਸੁਖ ਪਾਈਐ। ਨਾਨਕ ਪੂਛ ਚਲੋ ਗੁਰ ਆਪਣੇ, ਜਹ ਪ੍ਰਭ ਤਹ ਹੀ ਜਾਈਐ। ਜਿੱਥੇ ਕੰਤ ਹੈ ਨਾ ਉੱਥੇ ਜਾ, ਗੁਰੂ ਨੂੰ ਪੁੱਛ, ਦੂਜਾ ਭਾਏ ਨਾ ਖੁਆਰ।